ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 5 ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਕੋਈ ਗੱਭਣ ਆ, ਕੋਈ ਸੂਈ ਆ, ਕੋਈ ਤੋਕੜ ਗੱਭਣ ਆ। ਸਾਰੀ ਵੈਰਾਈਟੀ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਈ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਜੀ, ਠੀਕ ਠਾਕ ਜੀ। ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਹਾਂਜੀ, ਵੇਖ ਗਿਆ ਸੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ ਆ।
ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9592751948।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਫਿਰ ਤੋਕੜ ਗੱਭਣ ਤੋਂ ਕਰ ਲਈ।
ਹਾਂਜੀ, ਤੋਕੜ ਗੱਭਣ ਤੋਂ ਕਰ ਲਓ ਭਾਜੀ।
ਕਿੰਨੇ ਚਿਰ ਦੀ ਚੈੱਕ ਪਾਸ ਜੀ?
ਇਹ ਭਾਜੀ 3 ਮਹੀਨਿਆਂ ਤੋਂ ਪਲੱਸ, ਤਿੰਨਾਂ ਦੀ ਕੋਈ ਵੀਰ ਲਾ ਲੇ, ਦਿਨ ਉੱਤੇ ਆ।
ਅੱਛਾ, ਉਹ ਤਾਂ ਸਿਆਲਾਂ 'ਚ ਸੂਣਾ ਕਿ ਨਹੀਂ?
ਹਾਂਜੀ। ਸਿਆਲਾਂ ਸੂਆ। ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਜੀ ਹੁਣ?
ਦੁੱਧ ਭਾਜੀ ਹੁਣੇ ਹੀ ਆਈ ਆ ਜੇ, ਘੰਟਾ ਜੀ ਹੋਇਆ ਆਪਣੇ ਕੋਲ ਆਈ ਨੂੰ।
ਅੱਛਾ।
ਉਹ ਵੀਰ ਤੇ 6 ਕਿਲੋ ਕਹਿੰਦੇ ਸੀ, ਪਰ ਆਪਾਂ 5, ਆਪਾਂ 4 ਕਿਲੋ ਹੀ ਦੱਸੀਏ, ਕਿਉਂਕਿ ਉਪਰੇ ਥਾਣ ਕੇ ਜਿਹੜਾ ਹੱਥ ਡੰਗਰ ਹੁੰਦਾ ਨਾ, ਫਿਰ ਆਪਾਂ ਨੇ ਉਹਦਾ ਵੱਛੀ ਵੀ ਇਹਦੇ ਮਗਰ ਆ।
ਅੱਛਾ। ਹਾਂਜੀ। ਅੱਛਾ, ਵੱਛੀ ਹੈਗੀ ਇਹਦੀ।
ਹਾਂਜੀ, ਉਹ ਵੱਛੀ ਹੈਗੀ ਆ।
ਠੀਕ ਆ।
ਹਾਂਜੀ, ਆਪਾਂ ਮੰਨ ਲਓ 4 ਹੀ ਦੱਸੀਏ ਪੱਕਾ ਲੀਟਰ ਵਾਲਾ।
ਚਲੋ ਫਿਰ ਤੋਰੋ ਇੱਕ ਵਾਰੀ ਨੂੰ।
ਹਾਂਜੀ। ਦੁੱਧ ਤੇ ਉਦਾਂ ਕਹਿੰਦੇ ਵੀ 6 ਕਿਲੋ ਆਪਾਂ, ਪਰ ਫਿਰ ਵੀ ਉਪਰੇ ਥਾਂ ਜਾ ਕੇ ਫਰਕ ਪੈ ਸਕਦਾ।
ਲੈ ਜਾਓ ਵੀਰ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਇਹਦਾ ਮੁੱਲ ਭਾਜੀ 22,000 ਜੀ।
22,000 ਆ।
ਹਾਂਜੀ।
ਕਰਨਾ ਵਿੱਚ ਮਾਨਤਾਨ?
20 ਦੀ ਦੇ ਦਾਂਗੇ ਭਾਈ।
ਅੱਛਾ, 20,000 ਦੀ ਦੇ ਦੋਗੇ।
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਵੇਖ ਲਓ ਬਾਕੀ ਜੇ ਤੁਹਾਨੂੰ ਜ਼ਿਆਦਾ ਥੋੜਾ ਬਹੁਤਾ ਦੇ।
18 ਦੀ ਦੇ ਦਈਏ ਫਿਰ।
ਲਾਸਟ ਭਾਈ 18,000 ਦੀ ਫਿਰ ਦੇ ਦਾਂ।
ਤੇ ਮਗਰ ਵੱਛੀ ਵੀ ਆ, ਹਨਾ।
ਮਗਰ ਵੱਛੀ ਵੀ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਵਾ, ਚੰਗੀ ਭਰਨੀ ਆ, ਚੰਗੇ ਹਵਾਨੇ 'ਚ ਢਿੱਲਾਂ ਢੁੱਲਾਂ ਇਹਦੇ ਕਾਫੀ ਆ।
ਹਾਂਜੀ। ਹਾਂਜੀ ਹਾਂਜੀ, ਇਹਦੇ ਮੰਨ ਲਓ 12-13 ਦਿਨ ਹੈਗੇ ਸੂਣ ਚ।
ਠੀਕ ਆ।
ਹਾਂਜੀ
ਇਹ ਤੇ ਜਿੱਦਣ ਪੂਰੀ ਤਿਆਰ ਹੋਈ ਇਹ ਤੋਂ ਤੇ ਤੁਰਨਾ ਔਖਾ ਹੋ ਜਾਣਾ ਵਾ, ਜਿਹੋ ਜਿਹੀਆਂ ਢਿੱਲਾਂ ਵਾ।
ਹਾਂਜੀ, ਤੁਰਿਆ ਨਹੀਂ ਜਾਣਾ ਭਾਜੀ ਇਹਦੇ ਕੋਲ। ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਤੇ ਭਾਜੀ ਬੜੇ ਵਾਲੀ ਜੇ, ਮੰਨ ਲਓ ਹੁਣ ਤਾਂ ਚਲੋ ਗਰਮੀ ਆਪਾਂ ਕਹਿ ਨਹੀਂ ਸਕਦੇ, 25 ਤੋਂ ਪਲੱਸ ਹੀ ਦਿੱਤਾ ਅੱਗੇ।
ਅੱਛਾ,
ਆਪਣੇ ਬੰਦੇ ਸੱਜਣ ਕੋਲ ਮੈਂ ਲਿਆਂਦੀ ਹੈ।
ਠੀਕ ਆ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਨੂੰ।
ਹੋਰ ਦਨੇ ਭਾਈ ਇਹ।
ਬਾਕੀ ਹੈਗੀ ਜਰਸੀ ਕ੍ਰੋਸ ਆ। ਥਾਣ ਇਹਦੇ ਦੇਖ ਸਕਦੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਹਾਂਜੀ, ਕਰਾਸ ਚ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਇਹਦਾ 55,000 ਕਰਦੇ ਜੀ।
ਅੱਛਾ, ਤੇ ਦੇਣੀ ਕਿੰਨੇ ਦੀ ਆਪਾਂ ਇਹ?
ਹਾਂਜੀ, 50 ਦੀ ਦੇ ਦਈਏ ਫਿਰ।
50 ਚ ਛੋਟ ਕਰ ਦਈਏ, 2000 ਹੀ ਛੱਡ ਦਈਏ ਫਿਰ।
ਕਰ ਦੋ ਤੁਸੀਂ ਆਪ ਹੀ। ਠੀਕ ਹੈ ਭਾਜੀ, 48,000 ਦੀ, ਪਰ ਵੇਖ ਲਓ ਕਿੱਡੀ ਵੱਡੀ ਵੈੜ ਆ।
ਹਾਂਜੀ ਹਾਂਜੀ
ਠੀਕ ਹੈ ਕਿ ਨਹੀਂ? ਮੰਨ ਲਓ ਕੋਈ ਇਹਨੂੰ ਪਤਾ ਨਹੀਂ ਗਰਮੀ ਦਾ, ਨਹੀਂ ਕੋਈ ਕੁਛ ਨਹੀਂ, ਥਣ ਵੀ ਮਈਆਂ ਵਾਲੇ ਲੱਗੇ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਤੇ ਹੁਣ ਆ ਗਈ ਆਪਣੇ ਕੋਲ।
ਹੈ ਵੀ ਹਰਪ੍ਰੀਤ ਭਾਜੀ ਨਵੀਂ ਜੇ, ਕੋਈ ਵੀਰ ਇਹ ਨਾ ਕਵੇ ਤੀਜਾ ਸੂਆ ਜੇ।
ਠੀਕ ਆ।
ਠੀਕ ਹੈ।
ਤੇ ਹੁਣ ਆ ਗਈ ਮੱਝਾਂ ਆ ਗਈਆਂ, ਤੇ ਇਹ ਵੀ ਗੱਭਣ ਆ।
ਹਾਂਜੀ ਹਾਂਜੀ, ਇਹ ਗੱਬਨ ਜੇ ਝੋਟੀ, ਦੂਜਾ ਸੂਆ ਜੀ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਹਾਂਜੀ,
ਦੱਸ ਦਈਏ ਇਹਦੇ ਬਾਰੇ ਫਿਰ।
ਇਹ ਵੀ ਭਾਜੀ ਹਫਤਾ ਵੀ ਖੜਦੀ ਜੇ ਸੂਣ ਚ।
ਅੱਛਾ, ਤੇ ਕਿੰਨੇ ਕੁ ਦੁੱਧ ਵਾਲੀ ਹੈ?
ਹਾਂਜੀ, ਇਹ ਦੂਜਾ ਸੂਆ ਜੀ। ਇਹ 10 ਤੋਂ ਪਲੱਸ ਹੀ ਚਵਾਊਗੀ, 10 ਕਿਲੋ ਤੇ ਚਵਾਈ ਜਾਊ, ਗਰਮੀ ਬੜੀ ਆ।
ਤੋਰੋ ਫਿਰ। ਠੀਕ ਆ।
ਹਾਂਜੀ,
ਥੋੜਾ ਜਿਹਾ ਝੱਬੂ ਦਾ ਕਰਦੀ ਆ,
ਡੰਡਾ ਮੈਂ ਤਾਂ ਹੀ ਫੜਦਾ, ਡੰਡਾ ਮਾਰ ਲਈਦਾ।
ਝੱਬੂ ਦੀ ਆਦਤ ਨਹੀਂ ਜਿਹੜੀ ਹੈਗੀ ਇਹਨੂੰ। ਚਲੋ ਲੈ ਜਾਓ। ਕਈ ਵਾਰੀ ਜਦੋਂ ਘਰਾਂ 'ਚ ਪਸ਼ੂ ਆਏ ਹੁੰਦੇ ਆ ਤੇ ਝੱਬੂ ਪਾਏ ਨਹੀਂ ਹੁੰਦੇ ਪਿੱਛੇ। ਤੇ ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਤੇ ਭਾਜੀ ਇਹਦਾ 70 ਜੇ, ਤੇ 65 ਦੀ ਦੇ ਦਈਏ ਝੋਟੀ।
ਅੱਛਾ ਅੱਛਾ, 65,000 ਦੀ ਦੇ ਦੇਣੀ ਆ।
ਹਾਂਜੀ, ਬਾਕੀ ਵੇਖ ਲਓ ਜਿਸ ਤਰ੍ਹਾਂ ਜ਼ਿਆਦਾ ਤੁਹਾਨੂੰ।
ਕਿੰਨਾ ਆਪ ਹੀ ਜੈਸ ਨੋ ਕਰ ਦਿਓ।
ਲਾਸਟ ਭਾਜੀ 62,000 ਦੀ ਦਵਾਂਗੇ ਝੋਟੀ।
ਅੱਛਾ, 62,000 ਦੀ ਦੇ ਦੋਗੇ।
ਹਾਂਜੀ,
ਚਲੋ ਬਾਕੀ ਕੋ ਫੋਨ ਲਾਵੇ ਹਨਾ, ਛੋਟ ਛਾੜ ਮੌਕੇ ਤੇ ਕਰ ਦੋਗੇ।
ਬਾਕੀ ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਬਾਕੀ ਸੂਣ ਤੱਕ ਚੰਗੀ ਭਰਨੀ ਹੈ ਵੀ।
ਚੰਗੀ ਭਰੂਗੀ ਝੋਟੀ।
ਤੇ ਹੁਣ ਇੱਕ ਆ ਮੀਨੀ ਮਾਈ ਤੁਹਾਨੂੰ ਦਿਖਾਉਣੀ ਆ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹਦੇ ਸਾਰੇ ਭਾਜੀ 10 ਤੋਂ ਪਲੱਸ ਹੀ ਦੁੱਧ, ਇਹਨੂੰ 7-8 ਦਿਨ ਹੋ ਗਏ ਆ ਸੂਈ ਨੂੰ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਉਤਰਾ?
ਦੁੱਧ 14-15 ਕਿਲੋ ਆਰਾਮ ਨਾਲ ਚਵਾਈ ਜਾਣਾ ਭਾਜੀ ਇਹਨੇ।
ਤੋਰੋ ਫਿਰ ਇੱਕ ਵਾਰੀ ਨੂੰ। ਥਣ ਆਪਾਂ ਦੇਖ ਸਕਦੇ ਇਹਦੇ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਆਹ ਬੱਚੇ ਜਿਹੜੇ ਇਹਨਾਂ ਦੇ ਦੋਵਾਂ ਦੇ ਬੱਚੇ ਵੀ ਚੰਗੇ ਪਲੇ ਹੀ ਆ ਦੋਵਾਂ ਦੇ। ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਇਹਦਾ, ਭਾਰੇ ਸਰੀਰ ਦੀ ਆ।
ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਭਾਈ ਭਾਵੇਂ 90 ਕਰੀਏ, 85 ਦੀ ਦਵਾਂਗੇ, ਹਾਂ ਨਾ ਹੀ।
ਅੱਛਾ, 85,000 ਦੀ।
ਹਾਂਜੀ ਹਾਂਜੀ।
ਚਲੋ ਬਾਕੀ ਛੋਟ ਛਾਟ ਵਿੱਚੋਂ ਕਰ ਦੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਲੋ ਹੁਣ
ਇਹ ਭਾਈ ਦੂਜਾ ਸੂਆ ਜੀ ਇਹਦਾ ਵੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਤੇ ਕੱਲ ਰਾਤ ਦੀ ਸੂਈ ਜੇ।
ਠੀਕ ਹੈ।
ਬੱਚਾ ਇਹਦਾ ਕੱਟੀ ਜੇ ਮਗਰ।
ਅੱਛਾ, ਆਹ ਕੱਟੀ ਹੈ ਇਹਦੀ ਆ। ਨਾੜੂ ਜਿਹੜਾ ਬਿਲਕੁਲ ਨਾਲ ਤਾਜ਼ਾ ਹੀ ਦੇਖ ਸਕਦੇ ਆਪਾਂ। ਤੇ ਆਹ ਬੱਚਾ ਜਿਹੜਾ ਉਹ ਮੀਨੀ ਮੱਝ ਦਾ ਵਾ। ਤੋਰੋ ਫਿਰ ਇਹਨੂੰ। ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ?
ਇਹ ਭਾਈ 12-13 ਕਿਲੋ ਆਰਾਮ ਨਾਲ ਚਵਾਈ ਜਾਊ। ਹੁਣ ਵੀ ਇਹਦੇ ਥੱਲੇ ਬੋਲਾ 9-10 ਕਿਲੋ ਹੋਊਗਾ। ਦੂਜਾ ਸੂਆ ਜੀ ਇਹਦਾ।
12 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਇਹ ਚਵਾਈ ਜਾਊਗੀ। ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇਹਦਾ ਵੀ ਮੰਨ ਲਓ 80,000 ਕਰਦੇ ਜੀ।
ਹਾਂਜੀ।
ਤੇ 77 ਦੀ ਦੇ ਦਈਏ।
ਅੱਛਾ, 77,000 ਦੀ ਕਿ ਪੂਰੇ 75 ਦੀ ਦੇ ਦਈਏ?
75 ਦੀ ਦੇ ਦਿਓ ਭਾਜੀ, ਬੜੀ ਚੰਗੀ ਝੋਟੀ ਭਾਈ, ਜਿਹੜਾ ਕੋਈ ਵੀਰ ਭਰਾ ਲੈ ਜੂ ਯਾਦ ਕਰੂਗਾ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਇਹੋ ਹੀ ਆ ਵੀ ਜਿਹੜਾ ਸੂਆ ਡੰਗਰ ਨੂੰ ਚੋ ਕੇ ਖੜੋ।
ਹਾਂਜੀ।
ਠੀਕ ਹੈ ਨਾ?
ਤੇ ਗੱਭਣ ਆਪਣੀਆਂ ਪਾਸ ਕਰਕੇ
ਬਾਕੀ ਇੱਕ ਬੇਨਤੀ ਆ ਵੀ ਜਿਹੜੇ ਕਿਸੇ ਵੀਰ ਭਰਾ ਨੇ ਡੰਗਰ ਲੈਣਾ ਨਾ, ਮੇਰਾ ਵੀਰ ਉਹੋ ਹੀ ਫੋਨ ਲਾਵੇ, ਠੀਕ ਹੈ ਕਿ ਨਹੀਂ?
ਹਾਂਜੀ, ਅੱਛਾ।
ਬਾਕੀ ਕਈ ਵੀਰ ਵੇਖਿਆ ਏ, ਮੰਨ ਲਓ ਬਹੁਤੇ ਟਾਈਮ ਪਾਸ ਕਰਨ ਵਾਲੇ ਹੁੰਦੇ ਆ।
ਠੀਕ ਆ।
ਤਾਂ ਸਲਾਹ ਕਰਕੇ ਤੇ ਫਿਰ ਫੋਨ ਲਾਇਆ ਕਰਨ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ।
ਠੀਕ ਹੈ ਭਾਈ।
ਬਾਕੀ ਜੋ ਵੀ ਕੁਛ ਆ, ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਜਦੋਂ ਤੱਕ ਆਪਣੀ ਤੁਹਾਡੀ ਤਸੱਲੀ ਆ, ਫੇਰ ਹੀ ਅਗਲੇ ਦੇ ਕਿੱਲੇ ਦਾ ਪਸ਼ੂ ਖੋਲੋ ਜੀ।